ਚੱਲ ਨੀ, ਇੱਕ ਕੰਮ ਕਰ, ਮੇਰੇ ਵਾਸਤੇ ਨਾ ਮੈਗੀ ਬਣਾ ਕੇ ਲਿਆ।
ਮੈਂ ਤਾਂ ਨਾ ਕਦੇ ਇਹੋ ਜਿਹੀ ਅੱਗ ਸਵਾਹ ਖਾਧੀ ਹੈ ਭਾਈ, ਨਾ ਮੈਨੂੰ ਬਣਾਉਣੀ ਆਉਂਦੀ ਹੈ। ਆਪੇ ਬਣਾ ਲਾ ਜਿਹੜਾ ਕੁਛ ਖਾਣਾ ਹੈਗਾ।
ਕੋਈ ਗੱਲ ਨਹੀਂ, ਦੱਸ ਤਾਂ ਮੈਂ ਦਵਾਂਗੀ ਕਿ ਮੈਗੀ ਬਣਦੀ ਕਿਵੇਂ ਹੈ, ਤੂੰ ਬਣਾਉਣ ਵਾਲੀ ਬਣ।
ਕਿਉਂ ਮੈਨੂੰ ਤਪਾਈ ਜਾਨੀ ਹੈ? ਤੈਨੂੰ ਪਤਾ ਨਾ ਮੇਰਾ ਚਿੱਤ ਨਹੀਂ ਠੀਕ ਹੈਗਾ, ਮੈਂ ਤਾਂ ਆਪਦੀਆਂ ਦਿਨ ਕਟੀਆਂ ਕਰਦੀ ਹਾਂ। ਵਗ ਜਾ ਇੱਥੋਂ, ਕਰ ਲਾ ਆਪਦਾ।
ਤੇਰਾ ਤਾਂ ਰੋਜ਼ ਦਾ ਹੀ ਇਹੀ ਕੰਮ ਹੈ ਵੀ ਮੇਰਾ ਚਿੱਤ ਨਹੀਂ ਠੀਕ, ਚਿੱਤ ਨਹੀਂ ਠੀਕ। ਐ ਕਰ, ਆਪਦੇ ਆਪ ਨੂੰ ਨਾ ਜ਼ਹਿਰ ਖਾ ਕੇ ਨਾ ਮਰ ਹੀ ਜਾ ਤੂੰ।
ਲੈ, ਮੈਂ ਜ਼ਹਿਰ ਖਾ ਕੇ ਕਾਹਤੋਂ ਮਰ ਜਾ? ਦੱਸ, ਮੇਰਾ ਘਰ ਬਾਰ ਆ ਕੇ ਜ਼ਹਿਰ ਖਾ ਕੇ ਮਰ ਜਾ? ਜ਼ਹਿਰ ਖਾ ਕੇ ਮਰਨ ਮੇਰੇ ਦੁਸ਼ਮਣ।
ਹੂੰ, ਦੁਸ਼ਮਣ, ਦੁਸ਼ਮਣਾਂ ਨੂੰ ਤਾਂ ਮਾਰੀ ਬੈਠੀ ਐ ਤੂੰ, ਹੋਰ ਕੋਈ ਕਸਰ ਰਹਿੰਦੀ ਐ, ਛੱਡੀ ਐ ਤੂੰ? ਚੁੱਪ ਕਰਕੇ ਨਾ ਮੈਗੀ ਬਣਾ ਲੈ ਮੇਰੇ ਲਈ, ਨਹੀਂ ਤਾਂ ਮੈਂ ਤੈਨੂੰ ਦੱਸਤਾ ਵੀ ਐ ਤਾਂ ਤੇਰਾ ਹਾਲ ਕਰੂੰਗੀ ਨਾ, ਜ਼ਿੰਦਗੀ ਭਰ ਭੁੱਲ ਨਹੀਂ ਸਕਦੀ ਹੈਗੀ।
ਮਾੜਾ ਮੋਟਾ ਕੋਈ ਮਿੱਠਤ ਪਿਆਰ ਨਾਲ ਬੋਲਿਆ ਕਰ, ਜੇ ਜੀ ਕਹੇ ਤਾਂ ਜੀ ਕਹਾਵੇਂ। ਹੈਂ, ਕਿਉਂ ਐਂ ਵੱਡੂ ਖਾਊ ਵਾਂਗੂ ਪੈਣੀ ਐ?
ਅੱਛਾ ਅੱਛਾ ਅੱਛਾ, ਮੈਂ ਤੈਨੂੰ ਜੀ ਕਹਾਂ? ਮੈਂ ਤੂੰ ਹੁੰਨੀ ਕੌਣ ਹੈ ਜਿਹਨੂੰ ਮੈਂ ਜੀ ਕਹਾਂ? ਇਸ ਘਰ ਦੀ ਮਾਲਕਨ ਮੈਂ ਆ, ਤੂੰ ਨਹੀਂ ਹੈਗੀ, ਠੀਕ ਹੈ?
ਹੂੰ, ਐਵੇਂ ਵਹਿਮ ਪਾਲੀ ਫਿਰਦੀ ਐ। ਮਾਲਕਣ ਤਾਂ ਘਰ ਦੀ ਮੈਂ ਹੀ ਆ, ਮੇਰੇ ਪੁੱਤ ਦਾ ਘਰ ਹੈਗਾ, ਮੇਰੇ ਪੁੱਤ ਦੇ ਮਗਰ ਤੂੰ ਆਈ ਐ।
ਅੱਛਾ, ਫਿਰ ਜਦੋਂ ਤੇਰਾ ਸਾਰੇ ਰਾਜ਼ ਖੁੱਲ ਹੀ ਗਏ ਤੇ ਇਸ ਘਰ ਦੀ ਮਾਲਕਨ ਵੀ ਮੈਂ ਹੋਈ। ਤੈਨੂੰ ਕੋਈ ਪੁੱਛਦਾ ਨਹੀਂ, ਗਿੱਛਦਾ ਨਹੀਂ, ਤੇਰਾ ਪੁੱਤ ਤੈਨੂੰ ਨਹੀਂ ਬੁਲਾਉਂਦਾ, ਬੰਦਾ ਤੇਰੇ ਸਿਰ ਤੇ ਨਹੀਂ ਹੈਗਾ, ਰਹਿ ਕੌਣ ਗਿਆ? ਕੋਈ ਵੀ ਨਹੀਂ। ਬੋਲ ਹੁਣ, ਚੁੱਪ ਕਿਉਂ ਹੋ ਗਈ? ਕਿ ਬੈਸਣ ਨੂੰ ਜੀ ਨਹੀਂ ਕਰਦਾ? ਬਸ ਸਾਹ ਮੁੱਕਣ ਵਾਲੇ ਆ ਤੇਰੇ ਤਾਂ, ਰੱਬ ਨੂੰ ਪਿਆਰੀ ਹੋ ਜਾਏਂਗੀ ਜਲਦੀ ਤੂੰ, ਜੈ ਜੇ ਤੇਰੇ- ਤੇਰੇ ਹਾਲਾਤ ਚੱਲਦੇ ਨੇ।
ਬਾਹਲਾ ਨਾ ਹੰਕਾਰ ਨਾ ਕਰਿਆ ਕਰ, ਇਹ ਨਹੀਂ ਪਤਾ ਹੁੰਦਾ ਰੱਬ ਕਦੋਂ ਕਿਸੇ ਨੂੰ ਕੀ ਕਰ ਦੇ।
ਕਰ ਤਾਂ ਮੈਂ ਦਿੰਨੀ ਆ, ਮੇਰੀ ਗੱਲ ਸੁਣ ਲਾ, ਚੁੱਪ ਕਰਕੇ ਨਾ ਜਿਹੜਾ ਕੰਮ ਕਿਹਾ ਨਾ ਉਹ ਕਰ ਦੇ, ਨਹੀਂ ਤਾਂ ਤੇਰਾ ਇਹੋ ਜਿਹਾ ਹਾਲ ਕਰੂੰਗੀ ਨਾ ਜ਼ਿੰਦਗੀ ਭਰ ਸੋਚ ਨਹੀਂ ਸਕਦੀ। ਤੇਰੇ ਟੋਟੇ ਟੋਟੇ ਕਰਕੇ ਨਾ ਡਰੰਮ 'ਚ ਪਾ ਦੂੰ ਤੇ ਉੱਤੇ ਪਾ ਦੂੰ ਸੀਮੈਂਟ।
ਟੋਟੇ ਕਰਕੇ ਪਾ ਦੂਗੀ, ਠੀਕ ਹੈ, ਟੋਟੇ ਕਰਕੇ ਤਾਂ ਤੂੰ ਪਾ ਸਕਦੀ ਐ, ਪਰ ਇੱਕ ਗੱਲ ਯਾਦ ਰੱਖੀ, ਇਹੋ ਜਿਹੇ ਕਤਲ ਨਾ ਕਦੇ ਵੀ ਗੁੱਝੇ ਨਹੀਂ ਰਹਿੰਦੇ ਹੁੰਦੇ। ਭਾਵੇਂ ਤੂੰ ਖੂਹ 'ਚ ਵੜ ਕੇ ਕੋਈ ਗੱਲ ਕਰ ਲੈ, ਬਾਹਰ ਤਾਂ ਉਹ ਵੀ ਨਿਕਲ ਆਉਂਦੀ ਆ, ਮੁੜ ਕੇ ਸਾਰੀ ਉਮਰ ਜੇਲ੍ਹ 'ਚ ਵੀ ਤੂੰ ਹੀ ਸੜੇਗੀ। ਕਰ ਲੈ ਆਪਦੀਆਂ ਮਨਮਰਜ਼ੀਆਂ, ਮੈਂ ਤਾਂ ਹੁਣ ਜਿਉਂਦੀ ਹੋਈ ਵੀ ਮਰਿਆਂ ਦੇ ਬਰਾਬਰ ਆ।
ਜਿੰਨੇ ਤੂੰ ਕਤਲ ਕਰੇ ਨੇ, ਜਿਵੇਂ ਤੂੰ ਰਾਜ਼ ਰੱਖੇ ਸੀ ਉਵੇਂ ਮੈਂ ਵੀ ਰੱਖ ਲਾਂਗੀ। ਮੇਰੇ ਵੀ ਸਾਲਾਂ ਤੱਕ ਨਾ ਐਂ ਰਾਜ਼ ਦੱਬੇ ਦੇ ਦੱਬੇ ਰਹਿ ਜਾਣਗੇ, ਨਾ ਕਿਸ ਨੂੰ ਪਤਾ ਲੱਗੇ। ਵੈਸੇ ਵੀ ਤੈਨੂੰ ਹੁਣ ਪੁੱਛਣ ਵਾਲਾ ਕੌਣ ਹੈ? ਤੇਰੇ ਤਾਂ ਉੱਗ ਸੁੱਗ ਵੀ ਨਹੀਂ ਮਿਲਣੀ ਕਿਸੇ ਨੂੰ।
ਕੋਈ ਨਹੀਂ, ਉਹ ਰੱਬ ਦੀ ਕਚਹਿਰੀ 'ਚ ਤਾਂ ਜਾਏਗੀ ਨਾ, ਉੱਥੇ ਨਹੀਂ ਕੋਈ ਬੰਦਾ ਲੁਕੋ ਰੱਖ ਸਕਦਾ, ਉੱਥੇ ਤਾਂ ਸਾਰੇ ਲੇਖੇ ਤੈਨੂੰ ਦੇਣੇ ਹੀ ਪੈਣਗੇ, ਜੋ ਮਰਜ਼ੀ ਕਰ ਲੈ ਮੇਰੇ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਦੋਂ ਟਾਈਮ ਆਊਗਾ ਉਦੋਂ ਲੇਖੇ ਵੀ ਦੇ ਦਾਂਗੀ, ਪਰ ਚੁੱਪ ਕਰਕੇ ਨਾ ਕੰਮ ਕਰ ਲੈ, ਸੁਣ ਗਿਆ ਨਾ ਤੈਨੂੰ? ਬੇਸ਼ਰਮ।
ਜੈ ਵੱਡੀ ਦੀ ਧੀ ਕਿਵੇਂ ਰਾਖਸ਼ਣੀਆਂ ਵਾਂਗੂ ਲੜਦੀ ਹੈ ਮੇਰੇ ਨਾਲ। ਇਹਦੀ ਬਰਾਬਰੀ ਤਾਂ ਮੈਂ ਕਰ ਲੈਂਦੀ ਹਾਂ, ਪਰ ਮੈਂ ਅੰਦਰੋਂ ਅੰਦਰੀ ਤਾਂ ਮੈਨੂੰ ਡਰ ਲੱਗਦਾ। ਇਹਦਾ ਤਾਂ ਇਹ ਨਹੀਂ ਪਤਾ ਰਾਤ ਨੂੰ ਸੁੱਤੀ ਪਈ ਦਾ ਗਲ ਘੋਟ ਦੇ। ਕਿੱਧਰ ਨੂੰ ਜਾਵਾਂ ਮੈਂ? ਮਨਿੰਦਰ ਹੈ, ਉਹ ਨਹੀਂ ਗੱਲ ਸੁਣਦੀ ਵੀ ਆਪਦੇ ਘਰੇ ਆ ਜਾਵੇ। ਇਹ ਕੱਲੀ ਸ਼ੇਰਨੀ ਬਣੀ ਫਿਰਦੀ ਹੈ ਚੜੇਲ। ਮਰਨਾ ਇਸ਼ੂ ਵੀ ਨਹੀਂ ਮੌਕੇ ਤੇ ਕੰਮ ਆਉਂਦਾ। ਹਾਏ ਰੱਬਾ, ਤੂੰ ਹੀ ਬਚਾ ਲਾ ਇਹ ਤੂੰ ਮੈਨੂੰ।
ਕੋਈ ਭਾਂਡੇ ਆ ਰਹਿ ਗਏ ਮੰਮੀ।
ਕੋਈ ਨਾ ਧੋ ਦਿੰਨੀ ਆ ਪੁੱਤ।
ਚਲ ਬਾਅਦ ਚ ਧੋ ਲਾਂਗੇ, ਕੋਈ ਨਾ ਹੁਣ।
ਮੇਰੀ ਗੱਲ ਸੁਣ ਪਹਿਲਾਂ, ਉਰੇ ਆ ਤੂੰ।
ਹੂੰ। ਕੀ ਹੋ ਗਿਆ? ਹਾਂ।
ਉਹ ਹੋਇਆ ਤਾਂ ਕੁਛ ਨਹੀਂ, ਨਾ ਕੁਛ ਹੋਣਾ। ਮੈਂ ਇਹ ਕਹਿੰਦੀ ਸੀ, ਤੂੰ ਲਾਡੀ ਨੂੰ ਮਾੜਾ ਮੋਟਾ ਸਮਝਾਇਆ ਨਹੀਂ?
ਕਾਹਦੀ ਗੱਲ ਤੇ ਮੰਮੀ?
ਹਾਏ ਵੇ ਰੱਬਾ, ਇੰਨਾ ਤਾਂ ਮੱਥਾ ਮਾਰਿਆ ਸੀ ਲਾਡੀ ਨਾਲ ਵੀ ਤੁਸੀਂ ਹੁਣ ਦੇਖ ਲਓ ਭਾਈ, ਵਗ ਜਾਓ।
ਮੰਮੀ, ਹੁਣ ਤੁਸੀਂ ਗੱਲ ਕੀਤੀ ਤਾਂ ਸੀ, ਹੁਣ ਜੇ ਤੁਹਾਨੂੰ ਹੀ ਜਵਾਬ ਦਿੱਤਾ, ਹੁਣ ਮੇਰੇ ਕਹੇ ਤੇ ਕਿਹੜਾ ਵਗ ਜਾਣਗੇ? ਜਦੋਂ ਉਹਨਾਂ ਦਾ ਮਨ ਹੋਇਆ ਨਾ, ਉਹਨਾਂ ਦੀ ਮਰਜ਼ੀ ਹੋਈ, ਉਦੋਂ ਜਾਣਗੇ।
ਪੁੱਤ, ਮੀਆਂ ਬੀਬੀ ਦੇ ਗੱਲ ਕੁਛ ਹੋਰ ਹੁੰਦੀ ਹੈ, ਗੱਲ ਕੀਤੀ ਦੀ ਸਾਡੀ ਕੁਛ ਹੋਰ ਹੈ। ਹੈਂ, ਮਾੜਾ ਮੋਟਾ ਤਾਂ ਦੇਖਦੀ ਤੂੰ ਗੱਲ ਕਰਕੇ, ਕੁਛ ਤਾਂ ਤੈਨੂੰ ਉੱਗ ਸੁੱਗ ਦਿੰਦਾ ਜਾਣ ਆਉਣ ਦਾ।
ਮੈਂ ਮੰਮੀ ਗੱਲਾਂ ਗੱਲਾਂ 'ਚ ਗੱਲ ਕਹਿ ਕੇ ਤਾਂ ਦੇਖੀ ਸੀ, ਪਰ ਗੱਲ ਸੁਣੀ ਨਹੀਂ ਮੇਰੀ, ਅਣਸੁਣੀ ਕਰਤੀ ਗੱਲ। ਮੈਂ ਚੱਲ ਜੇ ਕਹਿਣੇ ਹੋ ਤਾਂ ਕਰਕੇ ਦੇਖ ਲੈਂਦੀ ਹਾਂ ਗੱਲ।
ਤੂੰ ਮਾੜਾ ਜਿਹਾ ਕਹਿ ਕੇ ਤਾਂ ਦੇਖ ਵੀ ਤੁਸੀਂ ਕੁਛ ਵਿਚਾਰੀ ਗੱਲ।
ਹੋਰ ਸਾਰਾ ਦਿਨ ਪਏ ਰਹਿੰਦੇ ਆ, ਸਾਰਾ ਦਿਨ ਨਹਾ ਧੋ ਕੇ ਪੈ ਜਾਂਦੇ ਆ। ਹੁਣ ਐਂ ਤਾਂ ਜ਼ਿੰਦਗੀ ਨਹੀਂ ਨਿਕਲਣੀ ਮੰਮੀ ਸਾਰੀ।
ਹਾਂ ਚੱਲ ਪੈਣ ਵਾਲੀ ਤਾਂ ਕੋਈ ਗੱਲ ਨਹੀਂ ਪੁੱਤ, ਹੈ ਨਾ, ਪਰ ਇੱਕ ਗੱਲ ਆ, ਜੇ ਹੁਣ ਆਪਦਾ ਘਰ ਬਾਰ ਨਹੀਂ ਜਾ ਕੇ ਸੰਭਾਲੂਗਾ, ਹੈਂ, ਫਿਰ ਦੱਸ ਕਰੂਗਾ ਕੀ?
ਚਲੋ ਮੰਮੀ ਦੇਖਦੀ ਹਾਂ ਫਿਰ।
ਨਾਲੇ ਬੁਲਬੁਲ ਤਾਂ ਚਾਹੁੰਦੀ ਇਹ ਆ ਵੀ ਮੈਂ ਉੱਥੇ ਡੇਰੇ ਲਾ ਕੇ ਰਹਾਂ।
ਉਹ ਤਾਂ ਇਹੀ ਕੁਛ ਤਾਂ ਭਾਲਦੀ ਸੀ, ਉਹਨੇ ਹੋਰ ਕੀ ਕੀਤਾ ਸੀ? ਕਾਹਤੋਂ ਘਰੇ ਆਈ ਸੀ? ਆਹੀ ਕੁਛ ਕਰਨ ਤਾਂ ਆਈ ਸੀ। ਹੁਣ ਇਹਨੂੰ ਉਹਨਾਂ ਇਹਨਾਂ ਨੂੰ ਕਿਵੇਂ ਸਮਝਾਈਏ ਆਪਾਂ?
ਇਹ ਤਾਂ ਤੈਨੂੰ ਹੀ ਸਮਝਾਉਣਾ ਪੈਣਾ, ਹੁਣ ਮੈਂ ਤਾਂ ਮੱਥਾ ਮਾਰ ਲਿਆ ਉਹਦੇ ਨਾਲ।
ਚਲ ਮੈਂ ਦੇਖਦੀ ਹਾਂ ਮੰਮੀ, ਸਮਝਾਉਣੀ ਆ।
ਹਾਂ, ਤੂੰ ਗੱਲ ਕਰਕੇ ਦੇਖ ਭਲਾ।
ਚਲੋ।
ਆਉਣੀ ਆ ਫਿਰ ਮੈਂ।
ਚੰਗਾ।
ਕਰ ਗੱਲ, ਜੇ ਸਮਝ ਜੇ ਤਾਂ ਵਧੀਆ।
ਜੀ।
ਹੂੰ।
ਠੀਕ ਹੋ ਤੁਸੀਂ?
ਆਹੋ, ਠੀਕ ਹੈ।
ਮੈਂ ਕਿਹਾ ਸਵੇਰ ਦੇ ਆਈ ਪਏ ਹੋ, ਜਾਇਓ ਖੇਤ ਜਾਇਓ।
ਕੋਈ ਨਹੀਂ, ਜਾ ਆਉਂਗਾ, ਤੈਨੂੰ ਬਾਹਲੀ ਫਿਕਰ ਹੈ, ਜਾ ਆਉਂਗਾ, ਕੋਈ ਨਹੀਂ।
ਓਹੋ, ਮੈਂ ਕਹਿੰਦੀ ਸੀ ਨਾ, ਮੈਂ ਕਿਹਾ ਹੁਣ ਬੰਦੇ ਦਾ ਪਏ ਪਏ ਦਾ ਮਨ ਵੀ ਹੋਰ ਗੱਲਾਂ 'ਚ ਲੱਗਦਾ ਰਹਿੰਦਾ। ਚਲ ਐਂ ਮਾਈਂਡ ਫਰੈਸ਼ ਹੋ ਜਾਊਗਾ ਜੇ ਬਾਹਰ ਚਲੇ ਜਾਓਗੇ ਤਾਂ।
ਕੋਈ ਨਹੀਂ, ਮੈਂ ਵੀ ਸੋਚੀ ਜਾਂਦਾ ਸੀਗਾ ਜਾ ਕੇ ਆਉਂਗਾ ਕਿਸੇ ਪਾਸੇ ਤਾਂ।
ਲੈ ਕਿਸੇ ਪਾਸੇ ਕਿੱਥੇ ਜਾਣਾ, ਆਪਣਾ ਖੇਤ ਹੈਗਾ, ਉੱਥੇ ਜਾਇਓ।
ਖੇਤ ਮੇਰਾ ਨਹੀਂ ਜੀ ਕਰਦਾ ਜਾਣ ਨੂੰ, ਜਿੱਥੇ ਮੇਰਾ ਦਿਲ ਕਰਦਾ ਮੈਂ ਤਾਂ ਉੱਥੇ ਜਾਊਂਗਾ।
ਫਿਰ ਆਪਾਂ ਆਪਦੇ ਪਿੰਡ ਚੱਲ ਵੜਦੇ ਹਾਂ, ਨਾਲੇ ਆਪਦਾ ਘਰ ਆ, ਆਪਦਾ ਪਿੰਡ ਪਿੰਡ ਆ, ਉੱਥੇ ਨਾਲ ਜੀਅ ਲੱਗੂਗਾ ਆਪਣਾ।
ਇਹ ਤੁਹਾਡਾ ਦਿਮਾਗ ਆ ਕਿ ਕੀ ਆ? ਤੈਨੂੰ ਮੈਂ ਕੱਲ ਵੀ ਮਨਾ ਕੀਤਾ ਵੀ ਮੈਂ ਉੱਥੇ ਨਹੀਂ ਜਾਣਾ, ਉੱਥੇ ਕੌਣ ਆ ਮੇਰਾ? ਅੱਜ ਫੇਰ ਤੂੰ ਉਹੀ ਗੱਲਾਂ ਕਰਨ ਲੱਗੀ ਮੇਰੇ ਕੋਲੇ ਆ ਕੇ।
ਓਹੋ, ਮੇਰੀ ਗੱਲ ਸੁਣੋ, ਆਪਣਾ ਘਰ ਆ ਉੱਥੇ, ਜਦੋਂ ਆਪਾਂ ਜਾਵਾਂਗੇ, ਆਪਾਂ ਤਾਂ ਆਪਦੇ ਲਈ ਹੈਗੇ ਆ, ਆਪਣੇ ਜਵਾਕ ਹੈਗੇ ਆ, ਹੁਣ ਆਪਾਂ ਉਹਨਾਂ ਦੇ ਵੀ ਅੱਗੇ ਸੋਚਣਾ ਹੀ ਆ।
ਫਿਰ ਜਵਾਕ ਇੱਥੇ ਫਿਰਦੇ ਤਾਂ ਹੈਗੇ ਆ ਹੁਣ।
ਕਿ ਉੱਥੇ ਜਾ ਕੇ ਕੁਝ ਬਾਹਲਾ ਹੋ ਜਾਊਗਾ?
ਫਿਰ ਆਪਦਾ ਘਰ ਬਾਰ ਛੱਡ ਦਾਂਗੇ ਆਪਾਂ? ਕਿੰਨਾ ਕੁ ਟਾਈਮ ਆਪਾਂ ਇੱਥੇ ਬੈਠੇ ਰਹਾਂਗੇ?
ਤੂੰ ਮੇਰੀ ਗੱਲ ਸਮਝਦੀ ਕਿਉਂ ਨਹੀਂ ਹੈ? ਜਿੱਥੋਂ ਮੈਨੂੰ ਇੰਨੀ ਭੈੜੀ ਸੱਟ ਵੱਜੀ ਹੈ, ਹੈ ਸਾਰਾ ਕੁਝ ਪਤਾ ਲੱਗਿਆ, ਉੱਥੇ ਜਾਣਾ ਦੁਬਾਰੇ ਫਿਰ ਉਸੇ ਮਾਂ ਦੇ ਮੱਥੇ ਲੱਗ ਜਾਗਾ ਕੀ?
ਨਾ ਲੱਗੋ ਮੱਥੇ, ਨਾ ਬੁਲਾਇਓ।
ਕਿਉਂ ਬੁਲਾ ਤਾਂ ਮੈਂ ਹੁਣ ਵੀ ਨਹੀਂ ਰਿਹਾ।
ਤੇ ਫਿਰ ਹੁਣ ਆਪਦਾ ਘਰ ਤਾਂ ਛੱਡਿਆ ਨਹੀਂ ਜਾਂਦਾ, ਹੁਣ ਆਪਦੇ ਹੱਕ ਕਿਵੇਂ ਛੱਡ ਦਈਏ? ਉੱਥੇ ਕੋਈ ਹੋਰ ਹੋਰ ਕੋਈ ਆ ਕੇ ਬਹਿ ਜਾਊਗਾ ਉੱਥੇ।
ਛੱਡ ਤੇ ਨਾ, ਮੈਂ ਤਾਂ ਛੱਡ ਤੇ ਨਾ।
ਦੇਖੋ, ਮੈਂ ਤੁਹਾਨੂੰ ਇਹੀ ਸਮਝਾਉਣਾ ਚਾਹੁੰਦੀ ਆ ਵੀ ਹੁਣ ਤੁਸੀਂ ਗੁੱਸੇ 'ਚ ਹੋ ਤਾਂ ਤੁਹਾਡੇ ਤੋਂ ਸਹੀ ਫੈਸਲਾ ਨਹੀਂ ਲਿਆ ਜਾ ਸਕਦਾ, ਪਰ ਮੈਂ ਤੁਹਾਨੂੰ ਸਮਝਾ ਰਹੀ ਹਾਂ ਨਾ ਵੀ ਆਪਣੇ ਲਈ ਕੀ ਠੀਕ ਆ, ਕੀ ਗਲਤ ਆ। ਆਪਣੇ ਲਈ ਇਹੀ ਸਹੀ ਹੈ ਕਿ ਆਪਾਂ ਆਪਦੇ ਘਰੇ ਵਗ ਜਾਈਏ ਜਵਾਕਾਂ ਨੂੰ ਲੈ ਕੇ।
ਮੇਰੀ ਗੱਲ ਸੁਣ, ਮੈਨੂੰ ਮੱਤ ਨਾ ਦੇ, ਮੈਂ ਕਿੱਥੇ ਜਾਣਾ ਕਿੱਥੇ ਆਉਣਾ, ਠੀਕ ਹੈ? ਜੇ ਤੁਹਾਨੂੰ ਮੈਂ ਇੱਥੇ ਬੁਰਾ ਲੱਗਦਾ ਬੈਠਾ, ਠੀਕ ਹੈ, ਤੇਰੇ ਮਾਂ ਪਿਓ ਦੇ ਘਰੇ ਬੈਠਾ, ਤੂੰ ਮੈਨੂੰ ਤਾਂ ਦੱਸ ਦੇ, ਮੈਂ ਕਿਤੇ ਹੋਰ ਟਿਕਾਣਾ ਲੱਭ ਲੈਣਾ ਆਪਦਾ।
ਤੁਸੀਂ ਪੁੱਠੀਆਂ ਗੱਲਾਂ ਕਿਉਂ ਕਰਦੇ ਹੁੰਦੇ ਹੋ? ਮੈਨੂੰ ਕਾਹਦਾ ਗੁੱਸਾ ਹੋਣਾ? ਇਹ ਵੀ ਤੁਹਾਡਾ ਆਪਦਾ ਹੀ ਘਰ ਆ, ਇਹ ਵੀ ਤੁਹਾਡੇ ਆਪਦੇ ਮਾਂ ਪਿਓ, ਤੁਸੀਂ ਬੈਠ ਸਕਦੇ ਹੋ। ਪਰ ਮੈਂ ਉਹ ਨਹੀਂ ਕਹਿੰਦੀ, ਮੈਂ ਤਾਂ ਐਂ ਕਹਿਣਾ ਚਾਹੁੰਦੀ ਆ ਵੀ ਲੋਕ ਤਾਂ ਇਹ ਚੀਜ਼ਾਂ ਭਾਲਦੇ ਹੀ ਸੀਗੇ ਵੀ ਆਪਾਂ ਨਿਕਲ ਗਏ ਉੱਥੋਂ।
ਹੂੰ
ਹੁਣ ਉਹ ਸਾਰਾ ਕੁਝ ਬੁਲਬੁਲ ਨੂੰ ਤੁਸੀਂ ਜਾਣਦੇ ਨਹੀਂ ਬੁਲਬੁਲ ਨੂੰ ਉਹ ਕੀ ਚਾਹੁੰਦੀ ਸੀ? ਉਹ ਸਾਰੇ ਘਰ ਤੇ ਰਾਜ ਕਰਕੇ ਬੈਠ ਜੂਗੀ। ਆਪਾਂ ਤੁਸੀਂ ਸਾਰੀ ਉਮਰ ਦੀ ਮਿਹਨਤ ਕੀਤੀ ਹੋਈ ਆ, ਹੁਣ ਆਪਾਂ ਉਹ ਹੀ ਛੱਡ ਦਈਏ ਉੱਥੇ ਸਾਰਾ ਕੁਝ?
ਮੇਰੀ ਗੱਲ ਸੁਣ, ਠੀਕ ਹੈ? ਤੈਨੂੰ ਲਾਲਚ ਆ, ਉੱਥੇ ਜਾ ਕੇ ਬਹਿ ਜਾ, ਸਾਰਾ ਕੁਝ ਤੂੰ ਰੱਖ ਲੈ ਬਸ।
ਮੈਨੂੰ ਤਾਂ ਕਦੇ ਉਹ ਹੀ ਨਹੀਂ ਕਿਸੇ ਚੀਜ਼ਾਂ ਦਾ ਲਾਲਚ ਲਿਆ।
ਬਸ ਫਿਰ ਚੁੱਪ ਕਰ ਜਾ, ਮੈਂ ਇੱਥੇ ਬੈਠਾ, ਤੈਨੂੰ ਕੀ ਆ ਉੱਥੇ ਜਾਣ ਨੂੰ? ਐ ਮਰੀ ਜਾਨੀ ਐ।
ਮੈਂ ਤਾਂ ਸਮਝਾਉਣਾ ਚਾਹੁੰਦੀ ਸੀਗੀ ਤੁਹਾਨੂੰ।
ਜੀ ਸਮਝਾਉਣਾ
ਪੁੱਤ, ਚਾਹ ਦੀ ਘੁੱਟ ਲਿਆ ਦਿਆਂ?
ਨਹੀਂ ਜੀ, ਬਸ ਚਾਹ ਨਹੀਂ ਪੀਣੀ, ਮੇਰਾ ਦਿਲ ਕਰਦਾ ਕਿਤੇ ਜਾਣ ਨੂੰ, ਉੱਥੇ ਜਾ ਕੇ ਆਉਣਾ।
ਮੇਰੀ ਗੱਲ ਸੁਣ ਪੁੱਤ, ਤੇ ਕੁਛ ਨਹੀਂ, ਕੁਛ ਨਹੀਂ।
ਮੈਨੂੰ ਪਤਾ ਤੁਸੀਂ ਜਿਹੜੀ ਗੱਲ ਕਹਿਣੀ ਹੈ, ਠੀਕ ਹੈ, ਕੋਈ ਗੱਲ ਨਹੀਂ, ਮੈਂ ਕਰਦਾ ਆਪਦਾ ਇੰਤਜ਼ਾਮ, ਮੈਂ ਜਾਣਾ ਕਿਸੇ ਪਾਸੇ ਕਰਦਾ।
ਨਾ ਨਾ ਪੁੱਤ,
ਓਹੋ,
ਹਾਂ,
ਲੈ ਐਡੀ ਥੋੜੀ ਗੱਲ ਹੈਗੀ, ਮੈਂ ਤੈਨੂੰ ਜਾਣ ਨੂੰ ਥੋੜੀ ਕਹਿ ਰਹੀ ਹਾਂ, ਮੈਂ ਤਾਂ ਤੈਨੂੰ ਇਹ ਗੱਲ ਕਹਿ ਰਹੀ ਹਾਂ ਵੀ ਪੁੱਤ ਮਾੜਾ ਮੋਟਾ ਤੂੰ ਜਾ ਕੇ ਦੇਖ ਤਾਂ ਸਹੀ ਆਪਦਾ ਘਰ-ਬਾਰ ਹੈ, ਬਹੁਤ ਕੁਝ ਹੋ ਜਾਂਦਾ ਹੁੰਦਾ ਜ਼ਿੰਦਗੀ 'ਚ।
ਮੈਂ ਨਹੀਂ ਦੇਖਣਾ ਕੁਛ ਵੀ, ਠੀਕ ਹੈ? ਮਨਿੰਦਰ ਨਾਲੇ ਗੱਲ ਸੁਣ, ਉਹ ਜਿਹੜੀ ਬੁੜੀ ਕੋਲੇ ਮੈਂ ਜਾ ਕੇ ਰੋਟੀ ਖਾਂਦਾ ਹੁੰਦਾ ਸੀ ਨਾ, ਠੀਕ ਹੈ, ਉੱਥੇ ਚੱਲਿਆ। ਤੁਸੀਂ ਐ ਤੂੰ ਐ ਕਰ ਰੋਟੀ ਬਣਾ, ਉਹਨੇ ਵੀ ਨਹੀਂ ਰੋਟੀ ਖਾਧੀ ਹੋਣੀ ਕਈ ਦਿਨਾਂ ਦੀ, ਰੋਟੀ ਲੈ ਕੇ ਜਾਣਾ ਉਹਦੇ ਵਾਸਤੇ ਮੈਂ।
ਹੁਣ ਉੱਥੇ ਕੀ? ਰੋਟੀ ਤਾਂ ਮੈਂ ਬਣਾ ਦਿੰਦੀ ਹਾਂ, ਕੋਈ ਗੱਲ ਨਹੀਂ ਜੀ।
ਹਾਂ,
ਪਰ ਮੈਂ ਕਹਿੰਦੀ ਸੀ ਉਹ ਵੀ ਤਾਂ ਆਪਦੇ ਪਿੰਡ, ਹੁਣ ਆਪਦੇ ਪਿੰਡ ਜਾ ਕੇ ਆਪਦੇ ਘਰੇ ਨਾ ਜਾਓਗੇ ਹੁਣ ਉਹ?
ਨਹੀਂ ਜਾਂਦਾ, ਮੇਰੀ ਮਰਜ਼ੀ, ਤੂੰ ਰੋਟੀ ਫੜਾਉਣੀ ਆ ਮੈਨੂੰ ਫੜਾ ਦੇ, ਨਹੀਂ ਮੈਂ ਜਾਂਦਾ ਹੋਇਆ ਕਿਸੇ ਢਾਬੇ ਤੋਂ ਲੈ ਜਾਊਂਗਾ।
ਨਹੀਂ ਨਹੀਂ, ਕੋਈ ਗੱਲ, ਰੋਟੀ ਵੀ ਤੁਹਾਨੂੰ ਬਣਾ ਕੇ ਦਿੰਦੀ ਹਾਂ, ਸ਼ਾਮ ਨੂੰ ਘਰੇ ਆ ਜਿਓ ਬਸ।
ਹਾਂ,
ਠੀਕ ਹੈ?
ਰੋਟੀ ਬਣਾ ਦਿੰਨੇ ਆ ਪੁੱਤ ਅਸੀਂ ਤੈਨੂੰ।
ਫਿਰ ਤੈਨੂੰ ਪਤਾ ਜ- ਮੁੰਡਾ ਸੌਂਦਾ ਨਹੀਂ ਤੁਹਾਡੇ ਬਿਨਾਂ, ਤੁਸੀਂ ਘਰੇ ਆ ਜਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਦੇਖੂੰਗਾ ਮੈਂ,
ਤੁਸੀਂ ਜਵਾਕਾਂ ਬਾਰੇ ਸੋਚਿਓ ਮਾੜਾ ਜਿਹਾ ਨਾ, ਉੱਥੇ ਨਾ ਬੈਠ ਜਿਓ ਜਾ ਕੇ।
ਕੋਈ ਨਾ।
ਪਹਿਲਾਂ ਕਿੰਨੇ ਬਿਮਾਰ ਹੋ ਗਏ ਸੀਗੇ ਤੁਸੀਂ।
ਹਾਂ, ਕੋਈ ਗੱਲ ਨਹੀਂ, ਮੈਂ ਮਾੜਾ ਜਿਹਾ ਤਿਆਰ ਹੋ ਜਾ।
ਮੈਂ।
ਬਸ ਮਾਂ, ਹੁਣ ਦੱਸ ਕੀ ਕਰਾਂ? ਹੁਣ ਗੁੱਸੇ ਹੋ ਗਏ, ਹੁਣ ਗੁੱਸੇ 'ਚ ਵਗ ਗਏ, ਮੈਨੂੰ ਐ ਨਹੀਂ ਪਤਾ ਵੀ ਸ਼ਾਮ ਨੂੰ ਘਰੇ ਆਉਣਗੇ ਕਿ ਨਾ।
ਆਊਗਾ ਪੁੱਤ, ਜਦੋਂ ਜਾਊਗਾ ਨਾ ਰੋਟੀ ਲੈ ਕੇ, ਉਹਨੂੰ ਪਿਆਰ ਨਾਲ ਸਮਝਾ ਦੀ, ਠੀਕ ਹੈ? ਵੀ ਚੱਲ ਮੈਂ ਤਾਂ ਊਂ ਕਹਿੰਦੀ ਸੀ ਐਵੇਂ, ਫਿਰ ਜੇ ਹੋਰ ਪਾਸੇ ਵਗ ਗਿਆ ਫਿਰ ਆਪ ਨੂੰ ਫਿਕਰ ਹੋਊਗਾ।
ਮੇਰੀ ਗੱਲ ਸੁਣ ਮਾਂ, ਕੀ ਲੈਣਾ ਕੋਠੀਆਂ ਤੋਂ, ਕੀ ਲੈਣਾ ਜ਼ਮੀਨਾਂ ਤੋਂ, ਪੰਗਾ ਰਹਿਣ ਦੇ ਉੱਥੇ, ਜਿਹਦਾ ਦਿਲ ਹੋਇਆ ਆਪੇ ਸਾਂਭ ਲੂਗਾ। ਜਦੋਂ ਇਹ ਨਹੀਂ ਰਾਜੀ ਉੱਥੇ ਜਾ ਕੇ, ਹਨਾ, ਤੈਨੂੰ ਪਤਾ ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਲਾਲਚ ਨਹੀਂ ਹੈਗਾ ਚੀਜ਼ਾਂ ਦਾ। ਚਲ ਠੀਕ ਹੈ, ਜੇ ਇਹਨਾਂ ਦਾ ਦਿਲ ਇੱਥੇ ਲੱਗਦਾ ਤਾਂ ਅਸੀਂ ਬੈਠੇ ਹਾਂ ਮਾਂ ਤੁਹਾਡੇ ਕੋਲ।
ਮੈਂ ਤਾਂ ਮੰਨ ਗਈ ਵੀ ਤੁਹਾਨੂੰ ਲਾਲਚ ਨਹੀਂ, ਨਾ ਤੈਨੂੰ ਹੈ ਨਾ ਉਹਨੂੰ ਹੈ, ਗਾਹਾਂ ਜਵਾਕਾਂ ਦਾ ਕੁਛ ਸੋਚਣਾ ਨਹੀਂ ਤੁਸੀਂ।
ਮਾਂ, ਅਸੀਂ ਤਾਂ ਆਪਦੀ ਕਮਾਈ ਕਰਕੇ ਆਪ ਜਵਾਕ ਪੜ੍ਹਾ ਲਿਖਾ ਲਵਾਂਗੇ, ਜੇ ਇਹਨਾਂ ਦਾ ਮਨ ਨਹੀਂ ਹੈਗਾ ਮੈਂ ਇਹਨਾਂ ਨਾਲ ਧੱਕਾ ਨਹੀਂ ਕਰਦੀ ਮਾਂ।
ਮੇਰੀ ਇੱਕ ਗੱਲ ਸੁਣ ਲਾ, ਵਾਰਸ ਤਾਂ ਇਹਦਾ ਪੁੱਤ ਹੀ ਹੋਊਗਾ ਨਾ ਉੱਥੇ ਦਾ। ਹੂੰ, ਦੱਸ ਮੈਨੂੰ।
ਪਰ ਉਹ ਮਾਂ ਇਹਨਾਂ ਨੂੰ ਆਪ ਨੂੰ ਸਮਝ ਲੈਂਦੇ, ਸਾਲ ਡੇਢ ਸਾਲ ਜਿੰਨਾ ਵੀ ਲੱਗਦਾ ਇਹਨਾਂ ਨੂੰ, ਕੋਈ ਗੱਲ ਨਹੀਂ ਹੈਂ, ਪਰ ਧੱਕਾ ਨਹੀਂ ਕਰਦੇ ਮਾਂ। ਮੈਨੂੰ ਐਂ ਡਰ ਆ ਵੀ ਕਿਤੇ ਇਹ ਨਾ ਵਗ ਜਾਣ ਘਰੋਂ ਗੁੱਸੇ 'ਚ।
ਉਹ ਨਾਗਣ ਨਾ ਕੁੰਡਲੀ ਮਾਰੀ ਬੈਠੀ ਐ ਇਹਦੀ ਜਾਇਦਾਦ ਤੇ, ਮੈਂ ਤਾਂ ਤਾਂ ਕਹਿਨੀ ਆ, ਹੋਰ ਅਸੀਂ ਨੇ ਕੀ ਕਰਨਾ? ਆ ਜਵਾਕ ਰੁਲ ਜਾਣਗੇ ਗਾਹਾਂ, ਤੁਹਾਡੀ ਤਾਂ ਅੱਧੀ ਨਿਕਲ ਗਈ ਹੈਂ। ਉਹਨਾਂ ਬਾਰੇ ਸੋਚੋ, ਹੋਰ ਅਸੀਂ ਨੇ ਕੀ ਕਰਨਾ?
ਹੁਣ ਆਪ ਆਪਾਂ ਤਾਂ ਸਮਝਾ ਕੇ ਦੇਖ ਲਿਆ, ਬਾਪੂ ਨੇ ਵੀ ਸਮਝਾਤਾ, ਤੁਸੀਂ ਵੀ, ਮੈਂ ਵੀ, ਹੁਣ ਕੀ ਕਰੀਏ? ਹੁਣ ਤਾਂ ਗੁੱਸੇ 'ਚ ਲੈ ਉੱਧਰ ਚਲੇ, ਹੁਣ ਨਾਲੇ ਬਾਪੂ ਵੀ ਲੜੂਗਾ ਆਪਾਂ ਨੂੰ।
ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਮੈਂ ਤੇਰੇ ਨਾਲ ਮੈਂ ਸਬਜ਼ੀ ਬਣਾਉਣੀ ਆ ਤੇ ਤੂੰ ਰੋਟੀ ਬਣਾ, ਠੀਕ ਹੈ? ਭੇਜ ਦੀ ਉਹਨੂੰ।
ਚਲ ਠੀਕ ਹੈ ਮਾਂ।
ਹਾਂ, ਪਤਾ ਨਹੀਂ ਕੀ ਬਣਨਾ ਗਾ ਕੀ ਨਹੀਂ ਬਣਨਾ। ਹਾਂ, ਪਰ ਸਾਰਾ ਕੁਛ ਤਾਂ ਇਹ ਜਵਾਕਾਂ ਦਾ ਹੀ ਹੈ ਨਾ, ਜਵਾਕਾਂ ਦਾ ਹੀ ਰਹੂਗਾ। ਕੋਈ ਗੱਲ ਨਹੀਂ, ਕਿਵੇਂ ਨਾ ਕਿਵੇਂ ਕਰਕੇ ਤਾਂ ਇਹਨਾਂ ਨੂੰ ਸਮਝਾ ਕੇ ਭੇਜਾਂਗੇ ਹੀ, ਅੱਜ ਨਹੀਂ ਤਾਂ ਕੱਲ੍ਹ ਨੂੰ। ਆ ਗਈ।
ਇਹ ਕਿਵੇਂ ਗੇਟ ਜਾਂ ਖੋਲੀ ਬੈਠੀ ਆ? ਊਂ ਨਾ ਕੋਈ ਕਾਰਵਾਈ ਪਵਾ ਦੇ, ਇਹਦੇ ਤੇ ਵੀ ਯਕੀਨ ਜਾਂ ਘੱਟ ਹੀ ਆ ਮੈਨੂੰ। ਆਸੇ ਪਾਸੇ ਤਾਂ ਕੋਈ ਲੱਗਦਾ ਨਹੀਂ। ਚੱਲ ਦੇਖਦੇ ਆ ਕੀ ਬਣਦਾ ਅੰਦਰ ਜਾ ਕੇ।
ਲੈ ਹਲੇ ਨਹੀਂ ਆਇਆ ਗੱਲ, ਦੋ ਘੰਟੇ ਹੋ ਗਏ ਹੈ ਫੋਨ ਕਰੇ ਨੂੰ। ਆ ਗਿਆ ਬਸ ਮੈਂ ਦਸ ਮਿੰਟਾਂ ਨੂੰ, ਤੇ ਬਾਹਰ ਮੈਂ ਖੁੱਲ੍ਹਾ ਰੱਖ ਰੱਖਿਆ। ਇਹ ਤੇ ਇੱਕ ਮੈਨੂੰ ਯਕੀਨ ਹੈ ਨਹੀਂ, ਹੁਣ ਕੀ ਕਰਾਂ ਮੈਂ? ਹੰ, ਪਰ ਯਕੀਨ ਤਾਂ ਮੈਨੂੰ ਕਰਨਾ ਪਊਗਾ, ਹੋਰ ਕੋਈ ਕੰਮ ਨਹੀਂ ਕਰਦਾ ਇਹ ਤੋਂ ਬਿਨਾਂ। ਚੱਲ ਵੀ ਦੇਖਦੀ ਹਾਂ ਹੋਰ, ਹੁਣ ਦੋ ਮਿੰਟ ਪਈ ਬੈਠੀ ਹਾਂ ਫਿਰ, ਹੋਰ ਕੀ ਹੈ। ਬਾਹਰ ਖੁੱਲ੍ਹਾ ਪਿਆ, ਮੈਨੂੰ ਤਾਂ ਡਰ ਲੱਗੀ ਜਾਂਦਾ। ਵੇ ਆ ਜਾ ਆ ਜਾ, ਈਦ ਦਾ ਨਾ ਫਿਰ ਚੰਦ ਹੀ ਬਣ ਜਾਂਦਾ ਭਾਈ। ਤਾਂ ਪਹਿਲਾਂ ਤੂੰ ਮੈਨੂੰ ਐਂ ਦੱਸ, ਐ ਮੂੰਹ ਸਿਰ ਕਿਵੇਂ ਵਲੇਟਿਆ ਵੇ?
ਆਂਟੀ, ਸਾਰਾ ਕੁਝ ਤਾਂ ਤੈਨੂੰ ਪਤਾ ਆ, ਆੜਤਕਾ ਜਾਂ ਵੱਢਿਆ ਗਿਆ ਸਾਥੋਂ।
ਵੇ ਹਾਏ ਵੇ ਤੇਰੇ ਕਿੱਡੇ ਕਿੱਡੇ ਗੱਪ ਮਾਰਦਾ ਤੂੰ ਹਨਾ, ਬੜੇ ਵੱਡੇ ਵੱਡੇ ਗੱਪ ਮਾਰ ਦਿੰਦਾ।
ਹੂੰ, ਜੇ ਤੈਨੂੰ ਆਂਟੀ ਗੱਪ ਲੱਗਦਾ, ਤੈਨੂੰ ਮੇਰੀ ਕੀ ਲੋੜ ਪੈ ਗਈ ਫਿਰ? ਨਾਲੇ ਬਾਹਰ ਜਾ ਕੇ ਮੈਂ ਪਹਿਲਾਂ ਹੀ ਖੋਲੀ ਬੈਠੀ ਆ।
ਵੇਲਾ ਹੁਣ ਉਦੋਂ ਖੋਲਦੀ ਮੈਂ ਜਦੋਂ ਤੂੰ ਖੜਕਾਉਂਦਾ ਆ ਕੇ। ਦੋ ਘੰਟੇ ਹੋ ਗਏ ਬਾਹਰ ਖੋਲ ਕੇ ਰੱਖੇ ਨੂੰ, ਤੂੰ ਤਾਂ ਮੈਨੂੰ ਕਹਿੰਦਾ ਸੀ ਮੈਂ ਤਾਂ ਦਸ ਮਿੰਟਾਂ 'ਚ ਆ ਜਾਂਦਾ।
ਕੀ ਕਰਾਂ ਆਂਟੀ, ਮੈਂ ਨਾ ਗੱਲ ਮੂੰਹ ਤੇ ਕਹਿਣ ਦੀ ਆਦਤ ਆ, ਤੈਨੂੰ ਪਤਾ।
ਹੂੰ ਹਟਦਾ ਨਹੀਂ ਆਣਾ ਤੂੰ ਵਹਿਬਤਾਂ ਕਰਨ ਨੂੰ, ਤੇਰੇ 'ਚ ਜਾਂਦੀਆਂ ਨਹੀਂ ਇਹ।
ਯਕੀਨ ਨਹੀਂ ਕਰ। ਫੇਰ ਆਂਟੀ ਅੱਜ ਨੂੰ ਨਾ ਪੁਲਿਸ ਦੇ ਕਬਜ਼ੇ ਆਇਆ ਹੁੰਦਾ ਮੈਂ, ਜੇ ਕਿਸੇ ਤੇ ਐਡੀ ਛੇਤੀ ਯਕੀਨ ਕਰ ਲੈਂਦਾ।
ਫਿਰ ਯਕੀਨ ਤਾਂ ਕਰਨਾ ਹੀ ਪਊਗਾ ਭਾਈ, ਐ ਤਾਂ ਹੁਣ ਯਕੀਨ ਤਾਂ ਮੈਨੂੰ ਵੀ ਨਹੀਂ ਆਉਂਦਾ, ਮੈਂ ਵੀ ਤੈਨੂੰ ਫਿਰ ਵੀ ਗਲ ਨੇ ਸੱਦਿਆ ਇੱਥੇ।
ਤੂੰ ਮੈਨੂੰ ਆਂਟੀ ਐਂ ਦੱਸ, ਜਿੱਥੇ ਤੈਨੂੰ ਮੈਂ ਬੁਲਾਇਆ ਸੀ ਉੱਥੇ ਕਾਹਤੋਂ ਨਹੀਂ ਆਈ ਆਪਣੇ ਪੁਰਾਣੇ ਅੱਡੇ ਤੇ?
ਹੂੰ ਵੀ ਫਿਰ ਮੈਂ ਵੀ ਨਹੀਂ ਆ ਸਕਦੀ। ਆ ਜਿਹੜਾ ਪਹਿਲਾਂ ਕੁਝ ਕੀਤਾ, ਚਮਕ ਚਮਕੀਲੇ ਪਾਈ ਬੈਠੇ, ਹੁਣ ਮੈਂ ਇੱਥੇ ਬਾਹਰ ਨਿਕਲੂੰਗੀ? ਇਹੋ ਜਿਹੀ ਹਾਲਤ 'ਚ ਮੈਂ ਕਦੇ ਬਾਹਰ ਨਹੀਂ ਨਿਕਲੀ, ਮੈਂ ਤਾਂ ਤੜੀ ਬੈਠੀ ਆ। ਮੈਨੂੰ ਤਾਂ ਬਾਹਲਾ ਜ਼ਰੂਰੀ ਕੰਮ ਹੈ, ਮੈਂ ਤੈਨੂੰ ਦੱਸਦੀ ਆ।
ਚੱਲ ਆਂਟੀ, ਮਤਲਬ ਦੀ ਗੱਲ ਦੱਸ ਮੈਨੂੰ।
ਸਾਡਾ ਤਾਂ ਕੰਮ ਹੋਇਆ ਪਿਆ ਅੱਧ ਵਿਚਾਲੇ ਜੇ ਹੈ, ਤੇ ਹੁਣ ਕੰਮ ਅੜ ਗਿਆ। ਉਹ ਮੈਨੂੰ ਕਹਿੰਦੇ ਮਤਲਬ ਜਿਹੜੇ ਬੰਦੇ ਨੂੰ ਮੈਂ ਉਹ ਕਰਨਾ ਸੀ, ਉਹ ਮਾਰਨਾ ਸੀਗਾ, ਉਹ ਮਰਿਆ ਨਹੀਂ।
ਹੂੰ ਮੇਰਾ ਤਾਂ ਆਂਟੀ ਤੂੰ ਮਜ਼ਾਕ ਉਡਾਉਣੀ ਆ ਵੀ ਅਸੀਂ ਬਾਣੀਆਂ ਕਿਵੇਂ ਮਾਰ ਸਕਦੇ ਆ। ਹੁਣ ਤੂੰ
ਬਾਣੀਆਂ ਦੀ ਹੋਰ ਗੱਲ ਆ, ਉਹ ਤੇਰਾ ਕੁਝ ਲੱਗਦਾ ਜੱਟ ਹੈ ਅਗਲਾ, ਸਰਦਾਰ ਵੱਜਦੇ ਆ।
ਹੂੰ ਤੇ ਤੂੰ ਮੈਨੂੰ ਛੋਲੇ ਵੱਢਣ ਨੂੰ ਸੱਦਿਆ ਇੱਥੇ, ਬੰਦਾ ਹੀ ਮਰਵਾਉਣਾ ਤੂੰ ਵੀ।
ਵੇ ਦੱਸਦੀ ਆ ਫਿਰ ਉਹੀ ਲੱਗ ਜਾਨਾ ਹੈਗਾ। ਤੂੰ ਮੈਨੂੰ ਐ ਦੱਸ ਵੀ ਕੰਮ ਕਰ ਦੇਂਗਾ ਨਾ?
ਕੌਣ ਹੈਗਾ?
ਇੱਥੋਂ ਹੀ ਐ ਮੁੰਡਾ ਹੈਗਾ, ਤੇ ਉਹ ਪੈਸੇ ਪੂਸਿਆਂ ਦੀ ਤਾਂ ਮੈਂ ਗੱਲਬਾਤ ਸਾਰੀ ਕਰ ਲਈ ਸੀ, ਹੁਣ ਕੰਮ ਅੜ ਗਿਆ। ਹੁਣ ਉਹ ਕਹਿੰਦੀ ਮੈਂ ਬਾ- ਬਾਕੀ ਪੈਸੇ ਫੇਰ ਦੇਊਂ, ਪਹਿਲਾਂ ਉਹਨੂੰ ਜਮਾ ਮਾਰੋ। ਉਹਨੂੰ ਮੈਂ ਦੂਜਾ ਉਹ ਨਹੀਂ ਸੀ ਮਾਰਾ ਮਰਾਈ ਵਾਲਾ, ਬਾਹਰ ਵਾਲਾ ਨਹੀਂ ਕਰਨਾ ਸੀ, ਮੈਨੂੰ ਐ ਸੀ ਘਰੇ ਦਵਾਈ ਦੇਣੀ ਸੀ ਉਹਨੂੰ ਕੋਈ, ਉਹਦੇ ਨਾਲ ਬਚ ਗਿਆ ਤੇ ਉਹਦੀ ਉਹ ਚੱਕ ਕੇ ਲੈ ਗਈ ਇੱਥੋਂ ਕਿਤੇ।
ਅੱਛਾ, ਕਤਲ ਕਰਨਾ ਆਂਟੀ ਤੇ
ਕਿਵੇਂ ਸਮਝ ਲਾ, ਬਸ ਮਰਨਾ ਚਾਹੀਦਾ ਉਹ।
ਰੋਕੜਾ?
ਰੋਕੜਾ ਬਸ ਲੱਖ ਰੁਪਏ ਦੇ ਦੂੰਗੀ।
ਹੂੰ ਆਂਟੀ ਤੇਰਾ ਦਿਮਾਗ ਠੀਕ ਹੈ?
ਤੇ ਕਿਉਂ?
ਲੱਖ ਰੁਪਏ ਚ ਬੰਦਾ ਮਰਵਾਉਣ ਨੂੰ ਫਿਰਦੀ ਆ ਤੂੰ।
ਭੁੱਖੇ ਮਰੀ ਜਾਂਦੇ ਨੇ ਲੋਕ, ਪੰਜਾਹ ਪੰਜਾਹ ਹਜ਼ਾਰ ਵਾਸਤੇ ਤਾਂ ਬੰਦਾ ਮਾਰੀ ਜਾਂਦੇ ਨੇ ਲੈ ਵੇਖ ਲਾ।
ਤਿੰਨ ਸੌ ਦੋ ਦਾ ਪਰਚਾ ਪਊ ਆਂਟੀ,
ਤੇ ਹੁਣ ਤੱਕ ਤਾਂ ਪਿਆ ਨਹੀਂ ਪਰਚਾ।
ਮੇਰੇ ਤੇ ਪਊਗਾ ਨਾ ਜਦੋਂ ਪਤਾ ਲੱਗ ਗਿਆ, ਜੇ ਅਗਲੇ ਨੇ ਇਨਕੁਆਰੀ ਕਰਾ ਲਈ।
ਵੇ ਹੁਣ ਤੇ ਐਵੇਂ ਹੁਣ ਤੱਕ ਤਾਂ ਹੋਈ ਨਹੀਂ ਕੁਛ। ਤੂੰ ਬਸ ਲੱਖ ਰੁਪਇਆ ਬਹੁਤ ਹੈ।
ਨਾ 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 ਆਂਟੀ, ਬਿਲਕੁਲ ਨਹੀਂ।
ਹੋਰ ਹੁਣ ਕਿੰਨੇ? ਨਾ ਨਾ, ਬਿਲਕੁਲ ਨਹੀਂ।
ਤੂੰ ਐਂ ਕਰੀ,
ਤੂੰ ਪਹਿਲੀ ਵਾਰ ਕੰਮ ਕਰਨ ਲੱਗਿਆ ਮੇਰੇ ਨਾਲ, ਦੱਸੀ ਭਲਾ।
ਕੰਮ ਤਾਂ ਆਂਟੀ ਤੇਰੇ ਨਾਲ ਮੈਂ ਬਹੁਤ ਵਾਰੀ ਕਰਵਾਇਆ, ਤੇ ਬਾਕੀ ਮੈਨੂੰ ਨਾ ਤੇਰੇ ਤੇ ਯਕੀਨ ਜਾ ਨਹੀਂ ਰਿਹਾ ਆ।
ਤੇ ਫੇਰ
ਪਹਿਲਾਂ ਤੂੰ ਪੈਸੇ ਨੱਪ ਗਈ,
ਤੇ ਫਿਰ ਜੇ ਯਕੀਨ ਨਹੀਂ ਸੀ ਫਿਰ ਆਉਂਦਾ ਹੀ ਨਾ, ਮੈਨੂੰ ਜਵਾਬ ਦੇ ਦਿੰਦਾ ਉਹਦੀ ਵੀ ਮੈਂ ਨਹੀਂ ਆਉਂਦਾ।
ਉਹ ਪੈਸਿਆਂ ਪਿੱਛੇ ਤਾਂ ਅਸੀਂ ਬਾਣੀਆਂ ਮਾਰਿਆ, ਪੈਸੇ ਨਹੀਂ ਨਿਕਲ ਰਹੇ, ਖਰਚਾ ਹੈ ਨਹੀਂ ਸੀ ਕੋਲੇ।
ਤੇ ਫਿਰ ਹੁਣ ਨਿਕਲੇ ਹੋਣਗੇ ਉਹ ਮਾਰਤਾ ਤਾਂ।
ਚੱਲ ਕੋਈ ਨਾ, ਉਹ ਤਾਂ ਨਹੀਂ ਨਾ ਟਾਈਮ ਨਾਲ ਜਵਾਕਾਂ 'ਚ ਬਹਿ ਕੇ ਰੋਟੀ ਖਾ।
ਤੂੰ ਮੇਰੀ ਗੱਲ ਦੱਸ ਯਾਰ, ਮੈਂ ਤੈਨੂੰ ਲੱਖ ਰੁਪਇਆ ਦੇਣਾਗਾ, ਬਸ ਤੂੰ ਕੰਮ ਕਰਦੀ ਹੁਣ ਉਹਦਾ। ਆਪਣੇ ਕੋਲੇ ਤਿੰਨ ਦਿਨ ਆ, ਤਿੰਨ ਦਿਨ ਮੈਂ ਨਿਕਲਣਾ ਇੱਥੋਂ, ਮੈਂ ਫਸੀ ਬੈਠੀ ਹਾਂ ਇੱਥੇ।
ਨਹੀਂ ਆਂਟੀ। ਚੱਲ ਆਂਟੀ ਮੇਰੀ ਗੱਲ ਸੁਣ, ਆਪਾਂ ਕਦੋਂ ਦੇ ਇਕੱਠੇ ਕੰਮ ਕਰਦੇ ਆ, ਤੂੰ ਦੋ ਲੱਖ ਰੁਪਈਆ ਦੇ ਦੀ ਮੈਨੂੰ।
ਹੂੰ ਹੂੰ ਅੱਛਾ, ਤੂੰ ਵੀ ਇਕੱਠੇ ਕੰਮ ਕਰਦੇ ਆ, ਮੈਂ ਤਾਂ ਤੈਨੂੰ ਦੋ ਲੱਖ ਦੇ ਦਾਂ ਹੈ। ਮੈਂ ਤੈਨੂੰ ਕਹਿ ਤਾ ਨਾ ਵੀ ਮੇਰੇ ਕੋਲੇ ਦੋ ਤਿੰਨ ਕੰਮ ਹੋਰ ਹੈ, ਉਹ ਜ਼ਿਆਦੇ ਜ਼ਿਆਦੇ ਵਾਲੇ ਹੈ।
ਆਂਟੀ ਇਕੱਲੇ ਦਾ ਕਰਨ ਵਾਲਾ ਕੰਮ ਨਹੀਂ ਇਹ, ਘੱਟੋ ਘੱਟ ਪੰਜ ਜਾਣੇ ਲੱਗਣਗੇ।
ਵੇ ਹੋਰ ਤੂੰ ਉੱਥੋਂ ਬਰਾਤ ਲੈ ਕੇ ਆਉਣੀ ਐ? ਇਕੱਲੇ ਦਾ ਹੀ ਹੈਗਾ, ਇਕੱਲੇ ਦਾ ਹੀ ਹੈ।
ਤੂੰ ਬੰਦਾ ਦਿਖਾ ਆਂਟੀ।
ਵੇ ਅੱਧ ਬੌਂਦਲਿਆ ਤਾਂ ਨਾ ਉਹ ਦਵਾਈ ਨਾਲ ਹੋਇਆ ਪਿਆ, ਇੰਨਾ ਬਾਹਰ ਅੰਦਰ ਵਾਲਾ ਹੈ ਨਹੀਂ ਬਾਹਲਾ ਐ।
ਤੇ ਫਿਰ ਤੂੰ ਆਪ ਹੀ ਮਾਰ ਦੇ ਆਂਟੀ।
ਵੀ ਐ ਘਰੇ ਨਹੀਂ ਜਾ ਸਕਦੀ ਮੈਂ।
ਤੇ ਫਿਰ ਮੈਂ ਉਹਦੇ ਘਰੇ ਕਿਵੇਂ ਜਾਊਂਗਾ?
ਉਹ ਵੀ ਆਪਾਂ ਇੰਤਜ਼ਾਮ ਕਰ ਦਾਂਗੇ ਕੋਈ, ਤੂੰ ਸਿੱਧਾ ਘਰੇ ਤਾਂ ਨਹੀਂ ਜਾਣਾ ਉਹਦੇ।
ਤੂੰ ਮੈਨੂੰ ਬੰਦਾ ਦਿਖਾ।
ਦਿਖਾਵਾਂ? ਫੋਟੋ ਹੈਗੀ ਆ ਮੇਰੇ ਕੋਲੇ, ਪਛਾਣ ਲਈ ਕਿਤੇ ਉਹੀ ਗੱਲ ਕਰਦੀ ਮੁੜ ਕੇ ਹੈਂ।
ਇਹ
ਦਵਾਈ ਨਾਲ ਤਾਂ ਅੱਧ ਬੌਂਦਲਿਆ ਉਹੀ ਹੋ ਰਿਹਾ ਉਹ।
ਠੀਕ ਆ ਆਂਟੀ, ਚੱਕ ਲਾਂਗੇ।
ਹਾਂ, ਜੇ ਇੱਥੋਂ ਤੋਂ ਬਸ ਲੱਖ ਰੁਪਈਆ ਹੈ, ਪੱਕਾ ਹੈ।
ਪੈਸਿਆਂ ਦੀ ਗੱਲ ਕਲੀਅਰ ਕਰ ਤੂੰ। ਨਾ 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 ਆਂਟੀ,
ਐਂ ਕਾਹਤੋਂ ਕਰਦਾ, ਐ ਨਾ ਕਰ।
ਚੱਲ ਤੂੰ ਐਂ ਕਰ, ਡੇਢ ਲੱਖ ਦੇ ਦੀ।
ਡੇਢ ਵੀ ਬਾਹਲਾ ਹੈ, ਉਹਨੇ ਮੈਨੂੰ ਹੀ ਗਾਹਾਂ ਤੋਂ ਲੱਖ ਦੇਣਾ, ਉਹੀ ਮੈਂ ਤੈਨੂੰ ਦੇ ਦੂੰ, ਮੇਰੇ ਕੋਲ ਤਾਂ ਉਹ 'ਚੋਂ ਬਚਣੇ ਵੀ ਨਹੀਂ।
ਨਹੀਂ ਆਂਟੀ, ਇਹ ਇਸ ਤੋਂ ਘੱਟ ਤਾਂ ਨਹੀਂ ਕੰਮ ਹੋਣਾ, ਡੇਢ ਲੱਖ ਰੁਪਇਆ ਤਾਂ ਲੱਗੂਗਾ ਲੱਗੂਗਾ।
ਚੱਲ ਐਂ ਕਰ, ਵੀਹ ਹੋਰ ਦੇ ਦੂੰਗੀ, ਬਸ ਇੰਨਾ ਕੁ ਬਹੁਤ ਹੈ, ਵੀਹ ਹੋਰ ਦੇ ਦੂੰ, ਠੀਕ ਹੈ।
ਚੱਲ ਠੀਕ ਆ ਆਂਟੀ, ਦੱਸ ਕਦੋਂ ਚੱਕਣਾ ਇਹਨੂੰ ਤੇ ਕਿੱਥੋਂ ਚੱਕਣਾ?
ਆਪਾਂ ਨੂੰ ਉਹਨੇ ਤਿੰਨ ਦਿਨ ਦਿੱਤੇ ਆ, ਮੈਂ ਤੈਨੂੰ ਦੱਸੂਗੀ ਫਿਰ। ਹਜੇ ਇਹ ਕੰਮ ਪੱਕਾ ਹੈ, ਇਹ ਨਾ ਹੋਵੇ ਕਿਤੇ ਐਂ ਹੋ ਜੇ ਫਿਰ ਮੈਂ ਵੀ ਨਿਕਲਣਾ ਇੱਥੋਂ।
ਚੱਲ ਠੀਕ ਆ ਆਂਟੀ।
ਬਸ ਮੈਂ ਤਾਂ ਤਿੰਨ ਆਹ ਇੰਨੇ ਦਿਨ ਹੋ ਗਏ ਮੈਨੂੰ ਤੇ ਇੱਥੇ ਬੈਠੀ ਨੂੰ। ਉਹ ਬਾਈਤਲ ਗਾਹਾਂ ਵਾਲੀ ਮੁੱਕਰ ਗਈ, ਮੈਨੂੰ ਕਹਿੰਦੀ ਉਹਨੂੰ ਮਾਰ, ਫਿਰ ਬਾਕੀ ਪੈਸੇ ਦੇਊਂਗੀ ਮੈਂ ਤੈਨੂੰ। ਹੁਣ ਬਾਕੀ ਪੈਸੇ ਤਾਂ ਨਹੀਂ ਉਹਦੇ ਵਾਸਤੇ ਛੱਡਣੇ ਆਪਾਂ। ਜਿੱਦੇ ਕੰਮ ਹੋ ਗਿਆ ਮੈਂ ਤਾਂ ਉਹਦੇ ਇੱਥੋਂ, ਤੂੰ ਵੀ ਇੱਥੋਂ ਮਾੜਾ ਮੋਟਾ ਹੋ ਜੀ ਇੱਧਰ ਉੱਧਰ, ਠੀਕ ਹੈ, ਮੈਂ ਵੀ ਨਿਕਲ ਜੂੰਗੀ।
ਚੱਲ ਠੀਕ ਆ ਆਂਟੀ, ਬਾਕੀ ਗੱਲ ਨਾ ਮੈਨੂੰ ਫੋਨ ਤੇ ਦੱਸ ਦੀ ਕਿਵੇਂ ਕਰਨਾ।
ਹਾਂ, ਫੋਨ ਚੱਕ ਲਿਆ ਕਰਨ ਵਾਲੇ ਉਹਦੀ।
ਫੋਨ ਤਾਂ ਚੱਕ ਲੂੰਗਾ, ਤੇ ਪੈਸੇ ਦੱਸੋ ਕਦੋਂ ਪਵਾਉਂਗੇ?
ਪੈਸੇ ਤਾਂ ਉਹਨੇ ਮੈਨੂੰ ਪਾਉਣੇ ਨੇ ਅੱਜ, ਠੀਕ ਹੈ ਨਾ? ਜਦੋਂ ਉਹਨੇ ਪੈਸੇ ਪਾਤੇ ਮੈਂ ਉਹਦੀ ਤੈਨੂੰ ਫੋਨ ਕਰ ਦੂੰ, ਉਹਦੀ ਆ ਜੀ। ਤੇ ਉਹਦਾ ਵੀ ਨਹੀਂ ਪਤਾ ਉਹ ਇੱਥੇ ਆ ਜੇ ਮੇਰੇ ਕੋਲੇ, ਕਿ ਉਹ ਹਜੇ ਉਹਨੂੰ ਕੋਈ ਗੱਲਬਾਤ ਦਾ ਇੰਨਾ ਪਤਾ ਨਹੀਂ ਨਾ ਮੇਰਾ। ਉਹ ਮੇਰੇ ਕੋਲੇ ਆ ਗਿਆ ਫਿਰ ਹੋਰ ਕੰਮ ਸੌਖਾ ਹੋ ਜੂ ਤੈਨੂੰ ਤਾਂ।
ਠੀਕ ਆ ਆਂਟੀ, ਰੁਪਈਆ ਕੰਨੋਂ ਨਾ ਢਿੱਲੀ ਆ ਤੂੰ ਥੋੜ੍ਹੀ ਜਿਹੀ, ਆਹ ਰੁਪਈਏ ਪਹਿਲਾਂ ਪਵਾ ਦੀ ਤੇ ਕੰਮ ਤੇਰਾ ਪੱਕਾ ਹੋ ਜਾਊਗਾ।
ਦੇਖੀ ਬਾਰ-ਬਾਰ ਨਾ ਮਤਲਬ ਗਿੱਚੀ ਚ ਮਾਰਨਾ, ਬਾਰ-ਬਾਰ ਉਹੀ ਗੱਲ ਕਰੀ ਜਾਂਦਾ, ਢਿੱਲੀ ਢਿੱਲੀ।
ਕੋਈ ਗੱਲ ਨਹੀਂ,
ਮੈਂ ਤੈਨੂੰ ਅੱਧੇ ਪੈਸੇ ਕਰੂੰਗੀ ਨਾਲੇ ਹੁਣ ਮੈਂ, ਅੱਧੇ ਪੈਸੇ ਬਾਅਦ ਚੋਂ, ਠੀਕ ਹੈ?
ਕੋਈ ਗੱਲ ਨਹੀਂ ਆਂਟੀ, ਬਸ ਠੀਕ ਆ, ਕੋਈ ਗੱਲ ਨਹੀਂ,
ਵੀ ਇਹ ਤਾਂ ਬਾਹਲਾ ਸੌਖਾ ਕੰਮ ਹੋ ਜੂ, ਮੇਰੇ ਕੋਲੇ ਆ ਕੇ ਤਾਂ ਇੱਕ ਮਿੰਟ ਹੀ ਲੱਗੂਗਾ।
ਕੋਈ ਗੱਲ ਨਹੀਂ, ਇੱਥੇ ਨੇੜੇ ਹੀ ਬੈਠਾ ਹੂੰ ਆਂਟੀ ਮੈਂ, ਦੱਸ ਦੀ ਮੈਨੂੰ ਬਸ।
ਅੱਛਾ, ਫੋਨ ਉਹਦੀ ਚੱਕ ਲਈ।
ਬਸ ਫੋਨ ਚੱਕ ਲੂੰਗਾ।
ਹਾਂ, ਬਾਹਲਾ ਟਾਈਮ ਲਾ ਦਿੰਦਾ।
ਤੇ ਆਹਾ ਮੇਰਾ ਨਾ ਨੰਬਰ ਨਾ ਕਿਸੇ ਨੂੰ ਦੇਈ ਹੁਣ ਇਹ ਤੋਂ ਬਾਅਦ, ਤੇ ਇੱਥੇ ਨੇੜੇ ਹੀ ਬੈਠਾ ਹੋਊਂਗਾ ਮੈਂ।
ਮੈਂ ਹੀ ਦੱਸ ਦਿਆ ਕਰੂੰ ਨੰਬਰ, ਮੈਂ ਕਿਹਨੂੰ ਦੇਣਾ ਹੈ। ਐਂ ਕਰਦਾ ਚ ਭੱਜ, ਉਹਦਾ ਵੀ ਨਹੀਂ ਪਤਾ ਨਾ ਕਦੋਂ ਆ ਜੇ।
ਬਸ ਬਸ ਠੀਕ ਆ ਆਂਟੀ, ਚੱਲਦਾ ਮੈਂ, ਠੀਕ ਆ।
ਹਾਂ ਚੱਲ ਠੀਕ ਹੈ। ਦੇਖ ਲਾ ਹਨਾ, ਵੀਹ ਵਾਰੀ ਕਹਿਤਾ ਮੈਨੂੰ ਯਕੀਨ ਜਾਂ ਤਾਂ ਮੈਨੂੰ ਰਿਹਾ ਨਹੀਂ, ਯਕੀਨ ਜਾਂ ਤਾਂ ਮੈਨੂੰ ਰਿਹਾ ਨਹੀਂ। ਵੀ ਜਦੋਂ ਤੈਨੂੰ ਯਕੀਨ ਨਹੀਂ ਤੇ ਦੱਸ ਤੂੰ ਮੇਰੇ ਕੋਲ ਇੱਥੇ ਕੀ ਲੈਣ ਆਇਆ? ਫਿਰ ਤੂੰ ਮੈਨੂੰ ਉਹਦੀ ਜਵਾਬ ਦੇ ਦੇ ਵੀ ਮੈਨੂੰ ਤਾਂ ਤੇਰੇ ਤੇ ਯਕੀਨ ਨਹੀਂ। ਲਓ ਵੀਹ ਹਜ਼ਾਰ ਹੀ ਗਿਣਾਈ ਜਾਂਦਾ, ਲਓ ਦਸ ਸਾਲਾਂ ਦੀ ਗੱਲ ਹੈ। ਹੈਂ, ਮਾੜੀ ਨਹੀਂ ਤਾਂ ਨਾਲੇ ਕਰੂਗਾ ਹੁਣ ਕਿ ਹੋਰ ਤਾਂ ਕੋਈ ਸਾਦਾ ਨਹੀਂ, ਮੇਰੇ ਤੋਂ ਬਿਨਾਂ ਇਹਨੂੰ ਕੋਈ ਨਹੀਂ ਬੁਲਾਉਂਦਾ, ਉਹੀ ਮੇਰੇ ਕੋਲੇ ਫੜਾ ਮਾਰ ਜਾਂਦਾ ਹੈਂ। ਮੈਂ ਐਂ ਕਰਤਾ, ਮੈਂ ਉਹਨੂੰ ਮਾਰਤਾ, ਮੈਂ ਉਹਨੂੰ ਮਾਰਤਾ, ਚੱਲ ਮੇਰਾ ਕੰਮ ਹੋ ਜੇ, ਕਿਸੇ ਨੂੰ ਮਾਰੀ ਜਾਵੇ, ਦੇਖੀ ਜਾਊਗੀ।
ਮੰਮੀ,
ਕੀ ਹੋ ਗਿਆ? ਹਾਏ
ਮੰਮੀ, ਅੱਗ ਪੈ ਗਈ ਚੁੰਨੀ ਨੂੰ।
ਬੂ ਮੈਂ ਮੱਚ ਜਾ। ਨੀ ਮਾੜਾ ਮੋਟਾ ਧਿਆਨ ਤਾਂ ਰੱਖਿਆ ਕਰ, ਹੈ ਪਹਿਲੀ ਕਿੰਨਾ ਕੁਝ ਹੋਇਆ ਪਿਆ। ਲਾ ਦੇ ਚੁੰਨੀ।
ਮੰਮੀ, ਲਾਉਣੀ ਹੈ ਇੱਕ ਮਿੰਟ।
ਮਨਿੰਦਰ, ਤੇਰਾ ਦਿਮਾਗ ਠੀਕ ਆ?
ਕੀ ਹੋਇਆ ਮੰਮੀ?
ਹੈ ਕਮਲੀਏ, ਇੱਕ ਅਪਸ਼ਗਨ ਤਾਂ ਪਹਿਲੀ ਹੋ ਗਿਆ, ਆ ਦੂਜਾ ਤੂੰ। ਉਰੇ ਫੜਾ ਮੈਨੂੰ ਚੁੰਨੀ, ਆ ਫੜ।
ਕੀ ਹੋ ਗਿਆ ਮਾਂ?
ਕੁਛ ਨਹੀਂ ਹੋਇਆ ਪੁੱਤ, ਤੂੰ ਇਹ ਤਾਂ ਦੇਖ ਲੈ ਵੀ ਸੁੱਖੀ ਸਾਂਦੀ ਤੂੰ ਚਿੱਟੀ ਚੁੰਨੀ ਲੈ ਰਹੀ ਐ।
ਮੰਮੀ, ਮੈਨੂੰ ਪਤਾ ਨਹੀਂ ਲੱਗਿਆ, ਕਾਹਲੀ ਕਾਹਲੀ ਚ ਚੱਕ ਕੇ ਲੈ ਲਈ ਚੁੰਨੀ। ਮੰਮੀ, ਸਾਰਾ ਕੁਝ ਠੀਕ ਤਾਂ ਹੋਊਗਾ? ਲਾਡੀ ਘਰੋਂ ਗਿਆ, ਲਾਡੀ ਠੀਕ ਤਾਂ ਹੋਊਗਾ ਨਾ?
ਹਾਏ ਨਹੀਂ,
ਮੈਨੂੰ ਡਰ ਲੱਗੀ ਜਾਂਦਾ ਮੰਮੀ।
ਤੇ ਮੈਂ ਤਾਂ ਆਪ ਇਹੀ ਸੋਚ ਰਹੀ ਹਾਂ ਵੀ ਇਹ ਮੁੰਡੇ ਦੇ ਜਾਣ ਤੋਂ ਬਾਅਦ ਨਾਲ ਤਾਂ ਤੇਰੀ ਚੁੰਨੀ ਨੂੰ ਅੱਗ ਲੱਗ ਗਈ ਤੇ ਉੱਪਰੋਂ ਤੂੰ ਆਹ।
ਆਪਾਂ ਮੰਮੀ, ਐ ਨਾ ਬੋਲ ਮੰਮੀ, ਆਪਾਂ ਤਾਂ ਜਾਣ ਹੀ ਨਹੀਂ ਦੇਣਾ ਸੀ ਘਰੋਂ, ਆਪਾਂ ਗਲਤੀ ਕੀਤੀ, ਆਪਾਂ ਕਿਉਂ ਘਰੋਂ ਜਾਣ ਦਿੱਤਾ? ਮੈਂ ਤੁਹਾਨੂੰ ਕਿਹਾ ਸੀ ਰਹਿਣ ਦੋ ਗੱਲ ਕਰਨ ਨੂੰ, ਰਹਿਣ ਦੋ ਗੱਲ ਕਰਨ ਨੂੰ, ਤੁਸੀਂ ਹਟੇ ਨਹੀਂ, ਹਟੇ ਨਹੀਂ। ਜੇ ਉਹਦੇ ਕੋਲ ਗੱਲ ਕੀਤੀ ਤਾਂ ਉਹ ਘਰੋਂ ਗਿਆ।
ਹਾਂ ਹਾਂ, ਤੇਰਾ ਪਿਓ ਬੁਲਾਈ ਜਾਂਦਾ ਹੁਣ।
ਡੈਡੀ ਨੂੰ ਕਹਿੰਦਾ, ਡੈਡੀ,
ਹਾਏ ਰੱਬਾ, ਕੀ ਹੋ ਗਿਆ ਇਹ?
ਡੈਡੀ।
ਕੀ ਹੋ ਗਿਆ? ਉਹ ਕੀ ਹੋ ਗਿਆ ਕੁੜੀ, ਰੋਣ ਕਿਉਂ ਲੱਗੀ ਹੈ? ਕੀ ਗੱਲ ਹੋਈ ਹੈ? ਬੈਠ।
ਕੁਛ ਨਹੀਂ, ਬਸ ਇਹਦੇ ਨਾ ਚੁੰਨੀ ਜੀ ਨੂੰ ਪਤੰਗਾ ਲੱਗ ਗਿਆ ਸੀਗਾ।
ਹੋ ਜਾ ਪਰਾਂ ਕੁੜੀਏ, ਨਵਾਂ ਸੂਟ ਲਈ ਦੱਸ ਇਹਦੇ 'ਚ ਕੀ ਹੁੰਦਾ ਗਾ, ਐ ਨਹੀਂ ਰੋਈਦਾ ਹੁੰਦਾ। ਪਾਣੀ ਦਾ ਗਲਾਸ ਲੈ ਕੇ ਦੇ ਮੈਨੂੰ ਇੱਕ।
ਹਾਂ, ਲਿਆਉਣੀ ਆ।
ਚੁੱਪ ਕਰ, ਨਵਾਂ ਸੂਟ ਲੈ ਕੇ ਆਵਾਂਗੇ ਆਪਾਂ। ਗੱਲ ਸੁਣ, ਕਣਕ ਪੱਕ ਗਈ ਹੈ ਆਪਣੀ, ਹੁਣ ਵੱਢਾਂਗੇ ਕਣਕ। ਜੇ ਤੈਨੂੰ ਰੇੜੀ ਦਿੰਨੇ ਹੁੰਦੇ ਆ ਨਾ, ਐਤਕੀ ਤੂੰ ਵੱਧ ਲੈ ਲਈ ਤੇ ਦੋ ਸੂਟ ਵੱਧ ਸਮਾ ਲਈ।
ਹਾਂ, ਠੀਕ ਹੈ ਡੈਡੀ।
ਬਸ ਹੁਣ ਖੁਸ਼ ਰਿਹਾ ਕਰ। ਲੱਗੀ ਸਮਝ? ਉਹ ਲੈ ਆਏਂਗੀ ਅੱਜ ਪਾਣੀ ਕਿ ਮੈਨੂੰ ਤਾਂ ਲੱਗਦਾ ਤੂੰ ਕਿਤੇ ਪੰਪ ਤੋਂ ਹੀ ਭਰਨ ਲੱਗ ਗਈ ਸੀ।
ਆ ਲਓ ਜੀ।
ਲਾਡੀ ਨੂੰ ਖਾਣਾ ਪੀਣਾ ਖਵਾਤਾ ਸੀ? ਦਵਾਈ ਦਿੱਤੀ ਸੀ ਪੁੱਤ ਮਾੜੀ ਜੀ?
ਹਾਂਜੀ ਹਾਂਜੀ, ਦਵਾਈ ਤਾਂ ਦੇਤੀ ਸੀ।
ਉਹਨੂੰ ਸੇਵੀਆਂ ਸੂਵੀਆਂ ਤੈਨੂੰ ਕਿਹਾ ਸੀ ਬਣਾ ਦਿਆ ਕਰ, ਹੱਥ ਵੱਟੀ ਦੀਆਂ ਬੇਲੀਆਂ। ਤੁਸੀਂ ਘਰੇ ਰਹਿੰਦੇ, ਉਹਨੂੰ ਖਾਣ ਪੀਣ ਨੂੰ ਤਾਂ ਦਿਆ ਕਰੋ ਜਵਾਕ ਨੂੰ, ਦੁੱਧ ਦੱਧ ਪਿਆਇਆ ਕਰੋ ਉਹਨੂੰ।
ਕੋ ਠੀਕ ਹੈ ਡੈਡੀ।
ਚਾਹ ਬਣਾਵਾਂ?
ਕੋਈ ਗੱਲ ਹੈ?
ਨਹੀਂ ਨਹੀਂ, ਚਾਹ ਬਣਾ ਕੇ ਲਿਆਉਣੀ ਆ ਮੈਂ। ਹੈਂ,
ਡੈਡੀ, ਲਾਡੀ ਘਰੇ ਨਹੀਂ ਹੈਗਾ।
ਘਰੇ ਨਹੀਂ ਹੈਗਾ? ਕਿੱਥੇ ਮੁੰਡਾ?
ਉਹ ਕਹਿੰਦਾ ਨਾ ਮੇਰਾ ਜੀਅ ਨਹੀਂ ਲੱਗੀ ਜਾਂਦਾ ਇੱਥੇ, ਤੇ ਵੀ ਤਾਂ ਕਰਕੇ ਕਹਿੰਦਾ ਮੈਂ ਬਾਹਰ ਜਾ ਕੇ ਆਉਣਾ ਮਾੜਾ ਜਿਹਾ, ਤੇ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ, ਹਜੇ ਤੱਕ ਘਰੇ ਨਹੀਂ ਆਏ। ਕਹਿ ਕੇ ਗਏ ਸੀ ਆ ਜਾਊਂਗਾ ਘਰੇ। ਫੋਨ ਨਹੀਂ ਚੱਕ ਰਹੇ।
ਬਾਹਰ ਜਾਇਆ ਮੈਂ। ਫੋਨ ਕੀਤਾ ਸੀ ਤੂੰ?
ਕੀਤਾ ਸੀ ਡੈਡੀ, ਚੱਕ ਨਹੀਂ ਰਹੇ। ਉਹ ਅਸੀਂ ਨਾ ਗੱਲ ਕਰਤੀ ਸੀ ਉਹਨਾਂ ਕੋਲੋਂ ਦੁਬਾਰੇ ਵੀ ਉੱਥੇ ਵਗ ਜਾਂਦੇ ਆਪਾਂ, ਤੇ ਉਸ ਗੱਲ ਤੋਂ ਗੁੱਸਾ ਕਰ ਗਏ।
ਤੇ ਫਿਰ ਗੁੱਸਾ ਕਰ ਗਿਆ?
ਹੂੰ।
ਮੈਂ ਤਾਂ ਸੋਚਿਆ ਜਾਂਦਾ ਸੀ ਕਿਤੇ ਉੱਥੇ ਨਾ ਵਗ ਗਿਆ ਹੋਵੇ ਘਰੇ।
ਉੱਥੇ ਨਹੀਂ ਗਏ ਡੈਡੀ, ਕਹਿੰਦਾ ਤੂੰ ਉੱਥੇ ਤਾਂ ਮੈਂ ਜਾਣਾ ਹੀ ਨਹੀਂ। ਕਹਿੰਦਾ ਜੇ ਤੁਸੀਂ ਇੱਥੇ ਨਹੀਂ ਰੱਖ ਸਕਦੇ, ਤੁਹਾਨੂੰ ਨਹੀਂ ਚੰਗਾ ਲੱਗਦਾ, ਮੈਂ ਘਰੋਂ ਵਗ ਜਾਣਾ। ਜਿਨ੍ਹਾਂ ਦਾ ਆਪਾਂ ਲੈ ਕੇ ਆਏ ਸੀ ਨਾ ਉਹਨੂੰ ਸਾਡੀ ਨੂੰ ਅਹ ਬੇਬੇ ਕੋਲੋਂ, ਕਹਿੰਦਾ ਮੈਂ ਉੱਥੇ ਜਾਣਾ, ਉੱਥੇ ਗਿਆ
ਹਾਂ,
ਲੜਨ ਲੱਗ ਪਿਆ ਸੀ, ਮੈਨੂੰ ਕੀ ਪਤਾ ਸੀ ਵੀ।
ਹੋਇਆ।
ਤੈਨੂੰ ਪਤਾ ਕੁਝ ਹੁੰਦਾ ਭਲਾ ਦੀ ਨਾ? ਮੇਰੀ ਗੱਲ ਸੁਣ, ਕਿੱਡੀ ਵੱਡੀ ਗੱਲ ਹੋ ਗਈ, ਦਿਮਾਗ ਤੇ ਮੁੰਡੇ ਤੇ ਲੋਡ ਪਿਆ ਹੋਇਆਗਾ, ਤੂੰ ਘਰੋਂ ਭਜਾਤਾ। ਥੋੜਾ ਮਾੜਾ ਮੋਟਾ ਖਾਨੇ ਗੱਲ ਪੈਂਦੀ ਹੈ ਕਿ ਨਹੀਂ ਪੈਂਦੀ ਤੁਹਾਡੇ?
ਡੈਡੀ, ਮੰਮੀ ਦੀ ਕੋਈ ਗਲਤੀ ਨਹੀਂ ਹੈਗੀ, ਮੈਂ ਹੀ ਕਹਿ ਦਿੱਤਾ ਸੀ।
ਕਹਿਤਾ ਸੀ ਤੁਸੀਂ, ਹੁਣ ਕਿੱਥੋਂ ਭਾਲੋਗੇ ਜੇ ਉਹਨੇ ਜਾ ਜਾਂਦੀ ਕਰ ਲਈ?
ਮੈਂ ਮੈਂ ਕਿਹੜਾ ਤਾਂ ਕਿਹਾ ਸੀ ਉਹਨੂੰ, ਮੈਂ ਤਾਂ ਤਾਂ ਕਿਹਾ ਸੀ ਵੀ ਚੱਲ ਮਾੜਾ ਮੋਟਾ ਆਪਦਾ ਘਰ ਬਾਰ ਜਾ ਕੇ ਸਾਂਭ ਲੂ, ਉਹ ਵੀ ਤਾਂ ਨਾਗਣ।
ਉਹ ਤੇ ਜਦੋਂ ਅਸ ਮੈਂ ਇੱਥੇ ਸੀਗਾ ਨਾਲ, ਮੈਂ ਆਪ ਛੱਡ ਕੇ ਆਉਂਦਾ, ਤੈਨੂੰ ਪ੍ਰਧਾਨ ਬਣਨ ਦੀ ਅਸ ਦੇ ਵਿੱਚ ਕੀ ਲੋੜ ਸੀ?
ਚਲ ਡੈਡੀ, ਮੰਮੀ ਨੂੰ ਕਾਹਤੋਂ ਲੜਦਾ ਤੁਸੀਂ?
ਨਾ ਹੁਣ ਪਤਾ ਨਹੀਂ ਪੁੱਤ ਕਿੱਥੇ ਹੋਊ ਕਿੱਥੇ ਨਾ। ਸਿਆਣੀ ਬਣੀ ਸੀ, ਘਰੇ ਮੁੰਡੇ ਨੂੰ ਜਾਣ ਕੇ ਦਿੱਤਾ, ਪਹਿਲਾਂ ਤੈਨੂੰ ਇਹ ਸੋਚਣੀ ਚਾਹੀਦੀ ਹੈ।
ਅਸੀਂ ਤਾਂ ਬਥੇਰਾ ਰੋਕਿਆ ਸੀ ਡੈਡੀ, ਰੁਕੇ ਨਹੀਂ।
ਉਹ ਮੇਰੀ ਗੱਲ ਸੁਣ, ਉਹਦਾ ਤਾਂ ਦਿਮਾਗ ਨਹੀਂ ਸੈੱਟ ਹੈਗਾ, ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੁਛ।
ਤੇ ਫਿਰ ਹੁਣ ਕੀ ਕਰੀਏ ਆਪਾਂ?
ਮੈਨੂੰ ਕਰਨਾ ਪੈਣਾ, ਤੂੰ ਤਾਂ ਕਰਤਾ ਜਿਹੜਾ ਕਰਨਾ ਸੀ।
ਡੈਡੀ ਦੱਸ
ਜੇ ਹੁਣ ਮੁੰਡਾ ਨਾ ਮਿਲਿਆ ਦੱਸ ਮੈਂ ਕੀ ਕਰੂੰਗਾ? ਨਾਲ ਤਾਂ ਉਹੀ ਗੱਲ ਲਾਂਭਾ ਇਕੱਠਾ ਮੈਨੂੰ ਇੱਥੇ ਸਿਰ ਨੂੰ ਕਰ ਦੇਂਗੀ ਤੂੰ।
ਡੈਡੀ, ਉਹ ਦੱਸ ਕੇ ਗਏ ਆ, ਉਹ ਬੇਬੇ ਕੋਲ ਹੀ ਗਏ ਆ ਉੱਥੇ।
ਕੋਈ ਨਹੀਂ ਪੁੱਤ, ਮੈਂ ਜਾਣਾਗਾ, ਮੈਂ ਜਾ ਕੇ ਨਾ ਉਹਨਾਂ ਨਾਲ ਕਰਦਾ ਗੱਲਬਾਤ।
ਮੈਂ ਵੀ ਜਾਣੀ ਡੈਡੀ ਤੁਹਾਡੇ ਨਾਲ।
ਤੂੰ ਉੱਥੇ ਪੁੱਤ ਕੀ ਕਰੇਂਗੀ ਮੇਰੇ ਨਾਲ?
ਡੈਡੀ, ਮੈਨੂੰ ਨਾਲ ਚਲੋ, ਮੇਰਾ ਨਾ ਮਨ ਜਿਹਾ ਡਰੀ ਜਾਂਦਾ, ਪਤਾ ਨਹੀਂ ਕਿਉਂ ਮੈਨੂੰ ਐਂ ਲੱਗ ਰਿਹਾ ਜਿਵੇਂ ਕੁਝ ਹੋ ਰਿਹਾ। ਮੈਂ ਤੁਹਾਡੇ ਨਾਲ ਚੱਲੂੰਗੀ, ਤੁਸੀਂ ਇਕੱਲੇ ਕਿਉਂ ਜਾਂਦੇ ਹੋ?
ਚੱਲ ਆ ਜਾ।
ਖੜ ਜੋ, ਮੈਂ ਵੀ ਨਾਲ ਚੱਲੂੰਗੀ। ਮੈਂ ਇਹਨੂੰ ਕੱਲੀ ਨੂੰ ਕਿਵੇਂ ਤੋਰ ਸਕਦੀ ਹਾਂ ਤੁਹਾਡੇ ਨਾਲ? ਜੇ ਨਾ ਜਾਣੀ ਕੋਈ ਹੀਮ ਖੀਮ ਹੋ ਗਈ ਜਾਂ ਕੋਈ, ਜਾਂ ਤੁਸੀਂ ਉਹਨੂੰ ਲੱਭਣ ਵਗ ਗਏ।
ਤੂੰ ਨਾ ਹਮੇਸ਼ਾ ਪੁੱਠਾ ਹੀ ਸੋਚਿਆ ਕਰ, ਤੂੰ ਪੁੱਠਾ ਹੀ ਸੋਚਿਆ ਕਰ, ਹੀਮ ਕੀਮ ਹੋ ਗਈ ਨਾਲ ਲੱਗ ਮੂਹਰੇ ਹੁਣ ਤੋਰ ਤਾਂ ਸਿਆਣੀ ਬਣੀ ਨੂੰ ਛੱਡ ਜੋ ਘਰ ਦੇ ਵਿੱਚ।
ਤੇ ਮੈਂ।